ਪੋਜੇਵਾਲ ਥਾਣੇ ਵਿੱਚ ਤੈਨਾਤ ਹੈੱਡ ਕਾਂਸਟੇਬਲ ਹਰਵਿੰਦਰ ਸਿੰਘ ਦੀ ਨਵਾਂ ਸ਼ਹਿਰ ਕੋਰਟ ਕੰਪਲੈਕਸ ਵਿੱਚ ਅਚਾਨਕ ਸੰਦਿਗਧ ਪਰਿਸਥਿਤੀਆਂ ਵਿੱਚ ਮੌਤ ਹੋ ਗਈ। ਆ ਇਨਸੈਟ ਦੇ ਵਿੱਚ ਤੁਸੀਂ ਤਸਵੀਰ ਦੇਖ ਰਹੇ ਹੋ ਮ੍ਰਿਤਕ ਹਰਵਿੰਦਰ ਸਿੰਘ ਦੀ। ਮਿਲੀ ਜਾਣਕਾਰੀ ਅਨੁਸਾਰ ਹਰਵਿੰਦਰ ਸਿੰਘ ਅੱਜ ਨਵਾਂਸ਼ਹਿਰ ਕੋਰਟ ਕੰਪਲੈਕਸ ਵਿੱਚ ਪੇਸ਼ੀ ਡਿਊਟੀ ਤੇ ਆਏ ਸਨ ਤੇ ਅਚਾਨਕ ਹੀ ਕਰੀਬ 1 ਵਜੇ ਦੇ ਕਰੀਬ ਦੀ ਇਹ ਘਟਨਾ ਦੱਸੀ ਜਾ ਰਹੀ ਆ। ਬਾਥਰੂਮ ਦੇ ਕੋਲ ਉਹਨਾਂ ਦੇ ਜਿਹੜੀ ਰਾਈਫਲ ਆ, ਉਸ ਦੇ ਵਿੱਚੋਂ ਅਚਾਨਕ ਹੀ ਗੋਲੀਆਂ ਜਿਹੜੀਆਂ ਚੱਲ ਗਈਆਂ ਤੇ ਉਸ ਵਿੱਚੋਂ ਇੱਕ ਗੋਲੀ ਉਹਨਾਂ ਦੇ ਸਿਰ ਦੇ ਉੱਤੇ ਲੱਗ ਗਈ, ਜਿਸ ਤੋਂ ਬਾਅਦ ਮੌਕੇ ਤੇ ਅਫਰਾ ਤਫਰੀ ਮਚ ਗਈ ਕੋਰਟ ਕੰਪਲੈਕਸ ਦੇ ਵਿੱਚ ਤੇ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕੋਰਟ ਕੰਪਲੈਕਸ ਦੇ ਬਿਲਕੁਲ ਆਪੋਜ਼ਿਟ ਸਿਵਲ ਹਸਪੀਟਲ, ਉੱਥੇ ਹਰਵਿੰਦਰ ਸਿੰਘ ਨੂੰ ਪਹੁੰਚਾਇਆ ਗਿਆ, ਲੇਕਿਨ ਉਦੋਂ ਤੱਕ ਹਰਵਿੰਦਰ ਸਿੰਘ ਦੀ ਮੌਤ ਹੋ ਗਈ ਸੀ। ਹਰਵਿੰਦਰ ਸਿੰਘ ਨੰਗਲ ਏਰੀਏ ਦੇ ਰਹਿਣ ਵਾਲੇ ਦੱਸੇ।
कि कोर्ट परिसर से ही हमें मैसेज आया था कि पोजेवाल थाने में हमारे सीनियर कांस्टेबल हरविंदर सिंह पोस्टेड हैं, उनकी डेथ हो गई है। इमीडिएटली हम सिविल हॉस्पिटल उनको शिफ्ट किया। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाए।
ਸਰ, ਪੋਸਟਿੰਗ ਕਿੱਥੇ ਸੀ ਇਹਨਾਂ ਦੀ?
ਪੋਸਟਿੰਗ ਇਹਨਾਂ ਦੀ ਐਸਐਚਓ ਪੋਸਟਿੰਗ ਸੀ ਇਹਨਾਂ ਦੀ ਪੋਜੇਵਾਲ ਥਾਣੇ ਦੇ ਵਿੱਚ।
रैंक क्या मैडम इसका?
Senior constable Harvinder Singh.
Senior constable.
ਹਾਂਜੀ।
ਇੱਥੇ ਪੇਸ਼ੀ ਦੌਰਾਨ ਇੱਥੇ ਇਹਨਾਂ ਦੀ ਮੌਤ ਹੋਈ?
ਹਾਂਜੀ, ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਹੈ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ? ਕਿਸ ਤਰ੍ਹਾਂ ਕੋਈ ਡਿਪਰੈਸ਼ਨ ਵਿੱਚ ਗੋਲੀ ਚਲਾਇਆ, ਕਿੱਦਾਂ ਕੀਤਾ ਇਹਨਾਂ ਨੇ?
ਸਾਰਾ ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ
ਬੋਡੀ ਕਿੱਥੇ ਮਿਲੀ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ।
ਬਾਥਰੂਮ 'ਚ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।
ਠੀਕ।